ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ punjabi ਇੰਡਸਟਰੀ ਦੀ ਮਸ਼ਹੂਰ ਐਕਟਰੈਸ ਤਾਨੀਆ ਸ਼ਰਮਾ ਦੇ ਪਿਤਾ ਨੂੰ ਗੋਲੀ ਲੱਗੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ ਉਹਨਾਂ ਨੂੰ ਥ੍ਰੈਟ ਆਉਂਦੀਆਂ ਨੇ, ਪਹਿਲਾਂ ਉਹਨਾਂ ਨੂੰ ਫਿਰੌਤੀ ਲਈ ਜਿਹੜੀ ਆ ਉਹ ਪਹਿਲਾਂ ਥ੍ਰੈਟ ਆਉਂਦੀਆਂ ਨੇ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਕੋਲ, ਕਿਉਂਕਿ ਉਹ ਡਾਕਟਰ ਨੇ, ਉਹਨਾਂ ਦੇ ਕੋਲ ਪੇਸ਼ੈਂਟ ਬਣ ਕੇ ਵਿਅਕਤੀ ਆਉਂਦੇ ਨੇ, ਤਾਂ ਪਹਿਲਾਂ ਤਾਂ ਦਵਾਈ ਲਿੱਤੀ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਜੋ ਕਿ ਇਸ ਸਮੇਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ police ਵੱਲੋਂ ਪੂਰੀ ਗੰਭੀਰਤਾ ਦੇ ਨਾਲ ਛਾਣਬੀਨ ਕੀਤੀ ਜਾ ਰਹੀ ਹੈ। ਤਾਂ police ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਹੁਤ ਜਲਦ ਜਿਹੜੇ ਮੁਜਰਮ ਨੇ police ਦੀ ਗ੍ਰਿਫਤ ਦੇ ਵਿੱਚ ਹੋਣਗੇ। ਹਾਲਤ ਗੰਭੀਰ।
ਇਹ ਡਾਕਟਰ ਨਲਜੀਤ ਸਿੰਘ ਕੰਬੋਜ ਹੈ, ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ ਹੈ, ਗੋਲੀ ਮਾਰੀ ਕਿਸੇ ਨੇ, ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ 1:15 ਵਜੇ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ, ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਤੇ ਹਰਬੰਸ ਨਰਸਿੰਗ ਹੋਮ ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ, ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟ੍ਰੇਸ ਕਰ ਦੇਵਾਂਗੇ।
ਕਾਰਨ ਕੀ ਰਿਹਾ ਸਰ? ਕੋਈ ਥ੍ਰੈਟ ਵਗੈਰਾ ਸੀ ਜਾਂ ਕਿਵੇਂ?
ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ, ਕੋਈ ਹੋਰ ਅਪਡੇਟ ਆਊਗੀ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਗੋਲੀਆਂ ਕਿਹਨਾਂ ਦੇ ਲੱਗੀਆਂ ਸਰ? ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀਆਂ ਇਹਨਾਂ ਦੇ ਲੱਗੀ ਹੈ ਜੀ, ਇੱਕ ਚੈਸਟ ਦੇ ਵਿੱਚ ਥੋੜੇ ਥੱਲੇ ਪਾਸੇ, ਇੱਕ ਬਾਂਹ ਦੇ ਵਿੱਚ ਗੋਲੀਆਂ ਲੱਗੀ ਹੈ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ, ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ।
ਡਾਕਟਰ ਸਾਹਿਬ ਦੇ ਵਿੱਚ ਲੱਗੀਆਂ ਜੀ ਗੋਲੀਆਂ, ਅਨਿਲ ਕੰਬੋਜ?
ਹਾਂਜੀ, ਡਾਕਟਰ ਸਾਹਿਬ।
ਤੇ ਸਰ ਪਹਿਚਾਣ ਚ ਆ ਰਹੇ ਹੈ?
ਸੀਸੀਟੀਵੀ ਫੁਟੇਜ ਤੋਂ ਸਾਨੂੰ ਕਲੂਜ਼ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ। ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜੇ ਚੱਲ ਰਹੀ ਹੈ।
ਤੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ, ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ ਹੈ, ਗੋਲੀ ਮਾਰੀ ਕਿਸੇ ਨੇ, ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ 1:15 ਵਜੇ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ, ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਤੇ ਹਰਬੰਸ ਨਰਸਿੰਗ ਹੋਮ ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਉਹਨਾਂ ਤੋਂ ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ, ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟ੍ਰੇਸ ਕਰ ਦੇਵਾਂਗੇ।
ਕਾਰਨ ਕੀ ਰਿਹਾ ਸਰ? ਕੋਈ ਥ੍ਰੈਟ ਵਗੈਰਾ ਆਈ ਸੀ ਜਾਂ ਕਿਵੇਂ?
ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ, ਕੋਈ ਹੋਰ ਅਪਡੇਟ ਆਊਗੀ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਗੋਲੀਆਂ ਕਿਹਨਾਂ ਦੇ ਲੱਗੀਆਂ ਸਰ? ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀਆਂ ਇਹਨਾਂ ਦੇ ਲੱਗੀ ਹੈ ਜੀ, ਇੱਕ ਚੈਸਟ ਦੇ ਵਿੱਚ ਥੋੜੇ ਥੱਲੇ ਪਾਸੇ, ਇੱਕ ਬਾਂਹ ਦੇ ਵਿੱਚ ਗੋਲੀਆਂ ਲੱਗੀ ਹੈ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ, ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ।
ਡਾਕਟਰ ਸਾਹਿਬ ਦੇ ਵਿੱਚ ਲੱਗੀਆਂ ਜੀ ਗੋਲੀਆਂ, ਅਨਿਲ ਕੰਬੋਜ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ।